ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਮੀਤ ਹੇਅਰ ਨੂੰ ਟਿਕਟ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਾਡੇ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਸਾਡੇ ਜਿਹੜੇ ਅਹੁਦੇਦਾਰ ਸਾਥੀ, ਵਲੰਟੀਅਰ, ਵਰਕਰ ਤੇ ਸਾਡੇ ਵੋਟਰ ਦੇ ਬੜਾ ਉਤਸ਼ਾਹ ਉਹਨਾਂ ਦੇ ਵਿੱਚ। ਆਮ ਆਦਮੀ ਪਾਰਟੀ ਦੀ ਜਿਹੜੀ ਰਹੀ ਹੈ ਧੂਰੀ ਤੇ ਪੂਰਾ ਸੰਗਰੂਰ ਦੀ ਗੱਲ ਕਰੀਏ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਸੀ ਤਾਂ ਸਾਰੇ ਆਪਣੇ 2,11,000 ਦੀ ਲੀਡ ਸੀ ਤੇ ਵਰਕਰਾਂ ਦੇ ਵਿੱਚ, ਸਾਡੇ ਭਰਾਵਾਂ ਦੇ ਵਿੱਚ, ਸਾਰੇ ਸਾਥੀਆਂ 'ਚ ਉਹੀ ਉਤਸ਼ਾਹ ਹੈ ਤੇ ਸਾਡੇ ਭਰਾ ਮੀਤ ਨੂੰ ਵੀ ਇਸ ਵਾਰੀ ਲੱਖਾਂ ਦੀ ਲੀਡ ਦੇ ਨਾਲ ਜਿਹੜਾ ਉਹ ਆਪਾਂ ਇੱਥੋਂ ਸੰਗਰੂਰ ਤੋਂ ਜਿਤਾ ਕੇ ਭੇਜਾਂਗੇ।
ਤੁਸੀਂ ਵੀ ਇਸੇ ਹਲਕੇ ਦੇ ਵਿੱਚ ਐਮਐਲਏ ਕਹਿ ਸਕਦਾ, ਐਮਪੀ ਦੇ ਹਲਕੇ ਦੇ ਵਿੱਚ ਆਉਂਦੇ ਹੋ, ਤੁਹਾਡੇ ਵੱਲੋਂ ਕਿਵੇਂ ਦੀ ਸਪੋਰਟ ਰਹੇਗੀ ਜੀ?
ਸਾਡੇ ਵੱਲੋਂ ਤਾਂ ਪੂਰੀ ਫੁੱਲ ਸਪੋਰਟ ਆ ਜੀ, ਕਿਉਂਕਿ ਪਹਿਲਾਂ ਸਾਨੂੰ ਲੋਕਾਂ ਨੇ ਜਿਹੜਾ ਬਣਾਇਆ, 2 ਸਾਲਾਂ ਦੇ ਵਿੱਚ ਸੀਐਮ ਸਾਹਿਬ ਨੇ ਜਿਹੜੇ ਕੰਮ ਕਰਿਆ ਆਲ ਓਵਰ ਪੰਜਾਬ, ਉਹ ਕੰਮਾਂ ਨੂੰ ਜਿਹੜੀ ਇੱਥੇ ਵੋਟ ਪੈਣੀ ਹੈ। ਘਰ ਘਰ ਜਾ ਕੇ, ਡੋਰ ਟੂ ਡੋਰ ਕਰਕੇ, ਹਰ ਇੱਕ ਵੋਟਰ ਤੱਕ ਪਹੁੰਚ ਕਰਕੇ ਦੇਖੋ ਕੰਮ ਜਿਹੜੇ ਕਰੇ ਆ, ਉਹਨਾਂ ਦਾ ਇੱਕ ਰਿਮਾਈਂਡਰ ਉਹਨਾਂ ਨੂੰ ਦੇਵਾਂਗੇ ਕਿ ਅਸੀਂ ਆਹ ਕੰਮ ਕਰੇ ਆ। ਤੇ ਜੇ ਤੁਸੀਂ ਕੇਂਦਰ ਦੇ ਵਿੱਚ ਵੀ, ਸੰਸਦ ਦੇ ਵਿੱਚ ਵੀ ਭਗਵੰਤ ਮਾਨ ਜੀ ਦੀ ਆਵਾਜ਼ ਭਰਾ ਸਾਡੇ ਮੀਤ ਨੂੰ ਬਣਾ ਕੇ ਭੇਜੋਗੇ ਤਾਂ ਕੰਮ ਆ ਜਿਹੜੇ ਉੱਥੋਂ ਵੀ ਜਿਹੜਾ ਪੈਸਾ ਸੈਂਟਰ ਵਾਲਾ ਉਹ ਵੀ ਲੈ ਕੇ ਪੰਜਾਬ ਦੇ ਵਿੱਚ ਕੰਮ ਕਰਨਗੇ।
ਉਮੀਦ ਨਹੀਂ, ਪੂਰਾ ਯਕੀਨ ਹੈ ਕਿ ਬਹੁਤ ਵੱਡੀ ਗਿਣਤੀ ਦੇ ਨਾਲ ਸਾਰੇ ਹਲਕਿਆਂ ਚੋਂ ਲੀਡ ਲੈ ਕੇ ਸੰਗਰੂਰ ਦੀ ਜਿਹੜੀ ਸੀਟ ਹੈ, ਅਸੀਂ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ, ਚੋਣ ਮੁੱਦਿਆਂ ਨੂੰ ਲੈ ਕੇ?
ਮੁੱਦੇ ਦੇਖੋ, ਜਾਂ ਤਾਂ ਇਹ ਹੋਵੇ ਨਾ ਵੀ ਅਸੀਂ ਕਹੀਏ ਵੀ ਐਂ ਕਰਾਂਗੇ, ਕਰਾਂਗੇ। ਸਾਡੀ ਸਰਕਾਰ ਹੈ, ਅਸੀਂ 2 ਸਾਲ 'ਚ ਕੰਮ ਕੀਤਾ ਹੈ। ਅਸੀਂ 2 ਸਾਲ ਦਾ ਜੇ ਤੁਸੀਂ ਕੰਪੈਰੀਜ਼ਨ ਕਰੋ ਸਾਰੀਆਂ ਸਰਕਾਰਾਂ ਦਾ, ਪਹਿਲਿਆਂ ਦਾ, ਅਕਾਲੀ ਦਲ ਦਾ 7 ਤੋਂ ਲੈ ਕੇ 9 ਤੱਕ ਦਾ ਸਮਾਂ ਲਾ ਲਓ, ਜੇ 7 ਤੋਂ 12 ਤੱਕ ਸਰਕਾਰ ਸੀ, ਫਿਰ ਉਹਨਾਂ ਦਾ 12 ਤੋਂ 14 ਤੱਕ ਦਾ ਲੈ ਲਓ, ਫਿਰ ਪਿਛਲੀ ਕਾਂਗਰਸ ਸਰਕਾਰ ਦਾ 17 ਤੋਂ 19 ਤੱਕ ਦਾ ਲੈ ਲਓ ਤੇ ਸਾਡੇ 2 ਸਾਲ ਦੇਖ ਲਓ। ਸਾਰਾ ਜੇ ਤੁਸੀਂ ਐਨਾਲਿਸਿਸ ਕਰਨਾ ਹੋਵੇ ਤਾਂ ਕੋਈ ਵੀ ਪਾਰਟੀ, ਭਾਵੇਂ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ, ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀ ਨਹੀਂ ਟਿਕਦੀ। ਠੀਕ ਹੈ, ਹੁਣ ਵਿਰੋਧੀਆਂ ਨੇ ਵਿਰੋਧ ਕਰਨਾ, ਉਹਨਾਂ ਨੇ ਇਹ ਕਹਿਣਾ ਵੀ ਜੀ ਕੁਛ ਨਹੀਂ ਕੀਤਾ, ਅਸੀਂ ਕਹਿਣਾ ਬਹੁਤ ਕੁਛ ਕੀਤਾ, ਪਰ ਜੇ ਤੁਸੀਂ ਕੰਪੈਰੀਜ਼ਨ ਕਰੋਗੇ ਤਾਂ ਕਿਤੇ ਨਹੀਂ ਟਿਕਦੇ। ਅਸੀਂ 42,000 ਨੌਕਰੀ ਪਹਿਲੇ 2 ਸਾਲਾਂ 'ਚ ਦਿੱਤੀ। ਇਹ ਮੈਂ ਕਹਿਣਾ ਕਿਸੇ ਸਰਕਾਰ ਨੇ 5 ਸਾਲ 'ਚ ਵੀ ਦਿੱਤੀ ਹੋਵੇ। ਅਸੀਂ ਕੱਚੇ ਮੁਲਾਜ਼ਮ ਪੱਕੇ ਕਰਨ ਵਾਲਾ, ਅੱਜ ਕਿੰਨੇ ਸਕੂਲਾਂ 'ਚ 13,000 ਦੇ ਤਕਰੀਬਨ ਜਿਹੜੇ ਟੀਚਰ ਸੀ, ਉਹ ਅਸੀਂ ਪੱਕੇ ਕੀਤੇ ਆ। ਇਹ ਕੇਵਲ ਲਾਸਟ ਜਾਣ ਲੱਗੇ, ਜੇ 17 'ਚ ਅਕਾਲੀਆਂ ਦੀ ਸਰਕਾਰ ਜਾਣ ਵਾਲੀ ਸੀ ਤਾਂ 16 ਦੇ ਦਸੰਬਰ 'ਚ ਬਿੱਲ ਲੈ ਕੇ ਆਂਦਾ, ਜੇ 22 'ਚ ਕਾਂਗਰਸੀਆਂ ਦੀ ਜਾਣ ਵਾਲੀ ਸੀ ਤਾਂ 21 ਦੇ ਦਸੰਬਰ 'ਚ ਬਿੱਲ ਲੈ ਕੇ ਆਂਦਾ, ਕਿਉਂਕਿ ਸਾਡੀ ਕਰਨ ਦੀ ਨੀਅਤ ਸੀ। ਮੁੱਖ ਮੰਤਰੀ ਸਾਹਿਬ ਨੇ ਆਉਣ ਸਾਰ ਕਮੇਟੀ ਬਣਾਈ ਤੇ ਕੱਚੇ ਟੀਚਰ ਪੱਕੇ ਕੀਤੇ। ਬਿਜਲੀ ਵਾਲਾ।
ਹਰੇਕ ਅੱਜ ਕਹਿ ਲਓ ਵੀ ਘਰ ਨੂੰ ਬਿਜਲੀ ਜਿਹੜੀ 600 ਯੂਨਿਟ ਮੁਫਤ ਹੈ ਤੇ 90 ਤੋਂ 95% ਫੈਮਿਲੀਜ਼ ਅੱਜ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਬਿੱਲ ਨਹੀਂ ਆ ਰਿਹਾ, ਉਹ ਕਿਸੇ ਵੀ ਪਾਰਟੀ ਦੇ। ਹੁਣ ਮੈਂ ਤਾਂ ਵਿਧਾਨ ਸਭਾ 'ਚ ਵੀ ਕਿਹਾ ਸੀ ਵੀ ਭਾਵੇਂ ਅਕਾਲੀ ਦਲ ਕਾਂਗਰਸ ਦੇ ਜਿਹੜੇ ਐਮਐਲਏ ਆ ਉਹ ਬਹੁਤ ਵੱਡੇ ਪਰਿਵਾਰਾਂ ਤੋਂ ਹੈ, ਘਰੇ 20-20 25-25 ਏਸੀ ਲੱਗੇ ਆ, ਹੀਟਰ ਲੱਗਿਆ, ਪਰ 2-4 ਜ਼ੀਰੋ ਬਿੱਲ ਉਹਨਾਂ ਦੇ ਵੀ ਸਰਦੀਆਂ ਵਾਲੇ ਹੋਣਗੇ। ਸੋ ਇਹ ਸਾਰੇ ਕੰਮਾਂ ਦੀ ਲੋਕਾਂ ਦੇ ਵਿੱਚ ਚਰਚਾ, ਕਿਸਾਨ ਖੁਸ਼ ਨੇ। ਪਹਿਲੀ ਵਾਰ ਹੈ ਵੀ ਨਹਿਰੀ ਪਾਣੀ 30-30 35-35 ਸਾਲ ਬਾਅਦ ਖੇਤਾਂ ਦੇ ਵਿੱਚ ਪਹੁੰਚਿਆ। ਪਹਿਲੀ ਵਾਰ ਹੈ ਵੀ ਰਾਤ ਨੂੰ ਮੋਟਰ ਚਲਾਉਣ ਦੇ ਲਈ ਕਿਸੇ ਜ਼ਿਮੀਂਦਾਰ ਨੂੰ ਖੇਤ ਨਹੀਂ ਜਾਣਾ ਪਿਆ, ਦਿਨੇ ਇੰਨੀ ਲਾਈਟ ਦਿੱਤੀ। ਇਹ ਗੱਲਾਂ ਸਾਡੇ ਕਹਿਣ ਦੇ ਨਹੀਂ, ਇਹ ਗੱਲਾਂ ਲੋਕਾਂ ਦੇ ਮੂੰਹਾਂ ਤੇ ਨੇ। ਸੋ ਇਹ ਚੀਜ਼ ਦੀ ਪੋਜ਼ਿਟਿਵਿਟੀ ਆ ਤੇ ਬਾਕੀ ਸਾਡੇ ਵਰਕਰ ਪੂਰਾ ਜੋਸ਼ 'ਚ ਨੇ ਤੇ ਇਹ ਵਰਕਰਾਂ ਦੇ ਸਾਥ ਨਾਲ ਹੀ ਇਹ ਜਿਹੜੀ ਸੀਟ ਹੈ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ।
ਵਿਰੋਧੀਆਂ ਵੱਲੋਂ ਵੀ ਹਾਲੇ ਤੱਕ ਕੋਈ ਉਮੀਦਵਾਰ ਨਹੀਂ ਐਲਾਨਿਆ ਗਿਆ, ਉਸ ਨੂੰ ਦੇਖ ਕੇ ਕਿਵੇਂ ਦੇਖਦੇ?
ਉਹ ਦੇਖੋ, ਉਹਨਾਂ ਦੀ ਪਾਰਟੀ ਦਾ ਹਰੇਕ ਦਾ ਆਪਦਾ ਕਹਿ ਲਓ ਵੀ ਰਣਨੀਤੀ ਹੁੰਦੀ ਹੈਗੀ। ਸਾਰੀਆਂ ਪਾਰਟੀਆਂ ਨੇ ਇੱਥੋਂ ਜਿਹੜੀਆਂ ਮੇਨ ਧਿਰਾਂ ਨੇ ਉਹਨਾਂ ਨੇ ਚੋਣ ਜਿਹੜੀ ਆ ਉਹ ਲੜਨੀ ਆ, ਪਰ ਉਹਨਾਂ ਨੇ ਆਪਦਾ ਏਜੰਡਾ ਲੈ ਕੇ ਜਾਣਾ, ਅਸੀਂ ਆਪਦਾ ਲੈ ਕੇ ਜਾਣਾ। ਪਰ ਮੈਂ ਇਹ ਗੱਲ ਬੜੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਸੰਗਰੂਰ 'ਚ ਰਿਕਾਰਡ ਤੋੜ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ।
ਹੇਅਰ ਸਾਹਿਬ, ਵਿਰੋਧੀ ਕਹਿ ਰਹੇ ਨੇ ਵੀ ਇਹਨਾਂ ਕੋਲ ਕੋਈ ਚਿਹਰੇ ਨਹੀਂ, ਮੰਤਰੀਆਂ ਨੂੰ ਲਿਆਂਦਾ ਗਿਆ ਮੈਦਾਨ ਦੇ ਵਿੱਚ।
ਤੇ ਮੰਤਰੀ ਚਿਹਰੇ ਨਹੀਂ ਹੈਗੇ?
ਕਹਿੰਦੇ ਵੀ ਇਹਨਾਂ ਕੋਲ ਕੋਈ ਹੋਰ ਚਿਹਰੇ ਹੈ ਨਹੀਂ, ਪੁਰਾਣੇ ਨੂੰ ਮੋੜ ਕੇ ਦੁਬਾਰਾ ਫੇਰ ਚੋਣ ਲੜਾਈ ਜਾ ਰਹੀ ਹੈ, ਵੀ ਵਜਨ ਦੁਬਾਰਾ ਪਊਗਾ ਵੋਟਾਂ ਦਾ, ਜਾਂਦੇ ਨੇ ਵੀ ਅਸਤੀਫਾ ਦੇਣਗੇ ਜਾਂ
ਨਹੀਂ ਨਹੀਂ, ਮੈਂ ਇੱਕ ਮਿੰਟ, ਮੈਨੂੰ ਇਹ ਗੱਲ ਦੱਸੋ, ਮੰਤਰੀ ਕਿਤੇ ਇੰਗਲੈਂਡ ਤੋਂ ਲਿਆਂਦਾ ਜਾਂ ਅਮਰੀਕਾ ਤੋਂ ਇੱਥੇ ਇੰਪੋਰਟ ਕਰਾ ਕੇ ਲਿਆਂਦੇ ਆ? ਉਸੇ ਪਾਰਟੀ ਨੇ ਮੀਤ ਹੇਅਰ, ਮੈਨੂੰ ਇਹ ਦੱਸੋ ਵੀ ਭਾਈ ਕਿਸੇ ਮੰਤਰੀ ਦਾ ਮੁੰਡਾ ਸੀ ਪਹਿਲਾਂ? ਮੈਂ ਪਾਰਟੀ ਦੇ ਬੂਥ ਲੈਵਲ ਤੋਂ ਸ਼ੁਰੂ ਕੀਤਾ, ਪਾਰਟੀ ਨੇ 17 ਟਿਕਟ ਦਿੱਤੀ, ਲੋਕਾਂ ਨੇ ਸਾਥ ਦਿੱਤਾ, ਐਮਐਲਏ ਬਣਿਆ, ਫਿਰ 22 ਦੇ ਵਿੱਚ ਬਣਿਆ। ਹੁਣ ਇਹ ਪਾਰਟੀ ਦਾ ਹੀ, ਪਾਰਟੀ ਨੇ ਪੈਦਾ ਕੀਤਾ ਹੋਇਆ ਲੀਡਰ ਆ। ਅੱਜ ਜੇ ਮੈਨੂੰ ਪੰਜਾਬ 'ਚ ਕੋਈ ਜਾਣਦਾ ਤਾਂ ਉਹ ਆਮ ਆਦਮੀ ਪਾਰਟੀ ਕਰਕੇ ਹੀ ਜਾਣਦੇ ਆ। ਜੇ ਆਮ ਆਦਮੀ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ, ਐਮਐਲਏ ਬਣਾਇਆ, ਤਾਂ ਹੁਣ ਪਾਰਟੀ ਨੇ ਦੇਖਣਾ ਵੀ ਕਿਹੜੇ ਬੰਦੇ ਨੂੰ ਕਿੱਥੇ ਡਿਊਟੀ ਲਗਾਉਣੀ ਆ।
ਨਹੀਂ, ਉਹ ਕਹਿ ਰਹੇ ਵੀ
ਹੋ ਸਕਦਾ ਸਾਡੀ ਪਾਰਟੀ ਲੱਗਦਾ ਹੋਵੇ ਭਾਈ ਇਹ ਲੋਕ ਸਭਾ ਜਾ ਕੇ ਸੰਗਰੂਰ ਵਾਲਿਆਂ ਦੀ ਗੱਲ ਬਹੁਤ ਵਧੀਆ ਤਰੀਕੇ ਨਾਲ ਰੱਖ ਸਕਦਾ। ਸੋ ਇਹ ਪਾਰਟੀ ਨੇ ਦੇਖਣਾ ਹੁੰਦਾ, ਪਰ ਜਿੰਨੇ ਬੰਦੇ ਤੁਸੀਂ ਸਾਡੇ ਇਲੈਕਸ਼ਨ ਲੜ ਰਹੇ ਆ, ਜਾਂ ਤਾਂ ਇਹ ਕਹਿਣ ਵੀ ਭਾਈ ਸਾਡੇ ਕਿਸੇ ਮੰਤਰੀ ਉਹਨੂੰ ਟਿਕਟ ਦੇ ਦਈਏ ਤੇ ਕੋਈ ਦਾਗ ਸੀ, ਹਨਾ, ਜਾਂ ਤਾਂ ਕਿਸੇ ਦਿੱਤੀ ਹੁੰਦੀ ਆ ਜਿਹੜੇ ਕਾਂਗਰਸ ਵਾਲੇ ਸੀ ਸਾਧੂ ਸਿੰਘ ਧਰਮਸੋਤ ਵਰਗੇ ਨੂੰ, ਉਹਦੇ ਤਾਂ ਲੋਕ ਕਹਿੰਦੇ ਵੀ ਭਾਈ ਜਿਹੜਾ ਬੰਦਾ ਗਰੀਬ।
ਨਹੀਂ, ਉਹ ਇਹੀ ਵੀ ਸਾਡੇ ਸਾਡੇ ਬੰਦੇ ਪੱਟ ਕੇ ਸਾਡੇ ਕੋਲ ਹੀ ਲੈ ਕੇ ਬੰਦਿਆਂ ਨੂੰ ਕੈਂਡੀਡੇਟ ਟਿਕਟ ਦੇ ਰਹੇ ਨੇ।
ਮੀਤ ਜੀ, ਗੱਲ ਇਹ ਹੈ ਵੀ ਕਿਵੇਂ ਮੈਨੇਜ ਕਰੋਗੇ?
ਅਸੀਂ ਸਾਧੂ ਸਿੰਘ ਧਰਮਸੋਤ ਨੂੰ ਲੈ ਕੇ ਆਂਦਾ ਤਾਂ ਸਾਨੂੰ ਕਹਿੰਦੇ, ਅਸੀਂ ਕਿਸੇ ਰੇਤ ਮਾਫੀਆ ਨੂੰ ਲੈ ਕੇ ਆਂਦਾ ਤਾਂ ਕਹਿੰਦੇ। ਜਿਹੜਾ ਕੋਈ ਸਾਡੇ 'ਚ ਵੀ ਪਹਿਲਾਂ ਬਾਈ ਵੇਲੇ ਵੀ ਬੜੇ ਬੰਦੇ ਆਏ ਚੰਗੇ, ਹਨਾ। ਅਸੀਂ ਤਾਂ ਕਹਿਣੇ ਆ ਵੀ ਭਾਈ ਸਾਰੇ ਜਿਹੜੇ ਕੋਈ ਬੰਦੇ ਸਾਫ਼ ਸੁਥਰੇ ਅਕਸ਼ ਵਾਲੇ ਆ।